ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਆਪਣੇ ਘਰਾਂ ਦੇ ਵਿੱਚ ਰਾਜੀ ਖੁਸ਼ੀ ਤੇ ਖੁਸ਼ਹਾਲ ਹੋਵੋਗੇ। ਤੇ ਲੋ ਜੀ, ਅੱਜ ਆ ਰਹੇ ਸੀ ਡੇਰਾ ਪੰਜਾਬ ਦੀਦੀ ਹੁਣੀ ਸਾਡੇ ਕੋਲੋਂ ਤੇ ਅਸੀਂ ਸਫਾਈਆਂ ਸਫੂਈਆਂ ਕਰਕੇ ਇੱਕਦਮ ਫ੍ਰੀ ਹੋ ਚੁੱਕੇ ਹਾਂ। ਤੇ ਦੀਦੀ ਹੁਣੀ ਆਉਣ ਹੀ ਵਾਲੇ ਨੇ ਕਿਉਂਕਿ ਟਾਈਮ ਹੋ ਚੁੱਕਿਆ, 9 ਕੁ ਵਜੇ ਦੀਦੀ ਕਹਿੰਦੇ ਸੀ ਅਸੀਂ ਤੁਰਾਂਗੇ ਤੇ 10 ਕੁ ਵਜੇ ਤੱਕ ਉਹ ਸਾਡੇ ਕੋਲ ਪਹੁੰਚ ਜਾਣਗੇ। ਤੇ ਅੱਜ ਦੇ ਸਾਡੇ ਵਲੌਗ ਨਾਲ ਤੁਸੀਂ ਜੁੜੇ ਰਹੋ। ਅੱਜ ਅਸੀਂ ਬਲੌਪਰ ਪਾਵਾਂਗੀ ਮੈਂ ਆਪਣੇ ਚੈਨਲ ਤੇ, ਤੇ ਅੱਜ ਅਸੀਂ ਫੇਰ ਇੱਕ ਵੀਡੀਓ ਪਾਵਾਂਗੇ ਤੇ ਉਹ ਤੁਹਾਨੂੰ ਸ਼ਾਮ ਨੂੰ ਮਿਲ ਜੇਗੀ ਵੀਡੀਓ। ਤੇ ਨਾਲ ਤੁਸੀਂ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਆ, ਪੰਜਾਬੀ ਵਲੌਗ ਚੈਨਲ ਹੈ ਮੇਰਾ। ਤੇ ਅੱਜ ਤੁਹਾਨੂੰ ਅਸੀਂ ਦਿਖਾਲਦੇ ਹਾਂ ਫਿਰ ਕਿ ਕਿਹੜੀ ਵੀਡੀਓ ਬਣਾ ਰਹੇ ਹਾਂ ਅਸੀਂ, ਤੇ ਨਾਲ ਨਾਲ ਅਸੀਂ ਉਹਦਾ ਬਲੌਪਰ ਵੀ ਬਣਾਵਾਂਗੇ ਤੇ ਤੁਹਾਨੂੰ ਇੰਟਰਟੇਨਮੈਂਟ ਵੀ ਨਾਲ ਨਾਲ ਕਰਾਂਗੇ। ਤੇ ਚਲੋ ਫਿਰ ਅਸੀਂ ਮਿਲਦੇ ਹਾਂ ਤੁਹਾਨੂੰ ਹੁਣ ਤਿਆਰ ਤਿਉਰ ਹੋ ਕੇ, ਕਿਉਂਕਿ ਸਫਾਈ ਦਾ ਮੈਂ ਕੰਮ ਨਿਬੇੜ ਲਿਆ ਹੈ ਤੇ ਨਾਲ ਹੀ ਅਸੀਂ ਦੀਦੀ ਉਹਨਾਂ ਦੀ ਵੇਟ ਕਰਦੇ ਪਏ ਹਾਂ। ਹਾਂਜੀ, ਹਾਂਜੀ, ਹਾਂਜੀ। ਸਤਿ ਸ਼੍ਰੀ ਅਕਾਲ ਜੀ।
ਲਾ ਲਓ ਤੇ ਬੈ ਕਰ ਇੱਧਰ।
ਉਹ ਤੁਸੀਂ ਨਾ ਰਾਹ ਇੱਧਰੋਂ ਫੇਰ ਇੱਧਰ ਨੂੰ ਚੱਲ ਗਏ ਵਾਪਸ। ਹਾਂ, ਇੱਥੇ ਨਾ ਅੱਗ ਲੱਗੀ ਸੀ ਥੱਲੇ ਤੇ ਉਹ ਅੰਕਲ ਨੂੰ ਕਹੋ ਗੱਡੀ ਬੈਕ ਕਰ ਲੈਣ।
ਹਾਂਜੀ, ਹਾਂਜੀ।
ਉਦੋਂ ਜਦੋਂ ਤੁਸੀਂ ਨਾ ਇੱਥੇ ਆਏ ਜੇ ਨਾ, ਇੱਥੋਂ ਐਂ ਨੂੰ ਮੁੜ ਜਾਂਦੇ ਨਾ ਤੇ ਤੁਹਾਨੂੰ ਉਹ ਵਾਲਾ ਨਹੀਂ ਪੈਣਾ ਅੱਗੇ ਦਾ। ਹਾਂਜੀ, ਆ ਜਾਓ, ਆ ਜਾਓ ਇੱਥੇ ਦੀਦੀ। ਹਾਏ, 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 ਹਾਏ।
ਇਹ ਹੁਣ ਬਸ ਤੁਸੀਂ ਕਹਿਣਾ ਵਾ।
ਨਹੀਂ, ਤੈਨੂੰ ਕਿੱਦਾਂ ਬਹਿ ਗਈ ਆ?
ਆਏ ਮੈਂ ਆ ਗਈ ਆਰਾਮ ਨਾਲ।
ਦੀਦੀ ਬਹਿ ਆ ਗਈ।
ਕੰਮ ਕੁੰਮ ਕਰਨਾ, ਕੰਮ ਨਹੀਂ ਕਰਨ ਦੇਣਾ ਤੇ ਆਣ ਕੇ ਇਹਨੇ ਫਿਰ ਤੁਹਾਡੇ ਗਲੇ ਲੱਗ ਜਾਣਾ। ਉਹ ਤੇ ਤੁਹਾਡੀ ਓਦਾਂ ਬਣਾਉਂਦੇ।
ਉਹ ਗਲੇ ਲੱਗ ਗਈ ਆਣ ਕੇ ਸਿੱਧਾ।
ਪਤਾ ਕਿੱਦਾਂ ਲੱਗੀ ਆ? ਪਤਾ ਕਿੱਦਾਂ ਲੱਗੀ ਆ?
ਦੱਸ ਦੇ ਦੀਦੀ, ਦੱਸ ਦੇ।
ਲੱਗੀ। ਕਿਹੜਾ ਤੈਨੂੰ ਗਲੇ ਨਹੀਂ ਲਾਇਆ? ਨਾਲੇ ਹੁਣ ਕੀ ਲਾਓ, ਫੁੱਲ ਫੁੱਲ ਚੁੱਕੋ ਥੋੜਾ, ਫੁੱਲ ਫੁੱਲ ਵਾਲਾ ਹੋ ਜਾਓ। ਰੌਲਾ ਨਾ ਪਾਇਓ ਓਏ। 1, 2, 3।
ਲੈ, ਉਹ ਫੇਰ ਕੰਮ 'ਚ ਲੱਗੀ ਰਹਿੰਦੀ। ਤੂੰ ਉਹਦੇ ਵੱਲ, ਕੁੜੀ ਵੱਲ ਵੇਖਿਆ ਕਰ, ਕਿਹਾ ਕਰ, ਕੀ ਹੋਇਆ ਪੁੱਤ, ਕੀ ਹੋਇਆ ਵਾ?
ਮਤਲਬ ਆ ਕੇ ਮੇਰੀ ਮੰਮੀ ਤੇ ਕਵੇ ਨਾ ਥੋੜਾ ਜਿਹਾ ਏਦਾਂ ਮੰਮੀ।
ਚੱਲ ਇੱਥੋਂ ਲੈ ਸਾਡਾ ਸੀਨ।
ਨਹੀਂ ਨਹੀਂ, ਮੰਮੀ ਦਾ ਲਓ, ਮੰਮੀ ਤੇ ਲਓ, ਆਪਾਂ ਉੱਥੇ ਹੀ ਜਾਂਦੇ ਸੀ।
ਮੈਂ ਮੰਮੀ ਕੀ ਇਹ ਮੇਰੇ ਘਰ ਵਿੱਚ ਆ ਇਹ।
ਹਾਸੇ ਦਾ ਬਣਾ ਲਾ। ਨਹੀਂ, ਇਹ ਵੀ ਇਹਦਾ ਵੀ ਲੈ ਲਈਏ ਵਿੱਚ।
ਨਹੀਂ, ਹਜੇ ਨਹੀਂ।
ਹਜੇ ਨਹੀਂ ਲੈਣਾ ਇਹਦਾ।
ਉਹਨੂੰ ਥੋੜੀ ਜਿਹੀ ਨਿਆਣੇ ਥੋੜਾ ਦੱਸਣਾ ਕਿ ਮੈਂ ਦੁਖੀ ਹਾਂ।
ਚੱਲ ਹਜੇ ਇੱਕ ਮਿੰਟ ਬੰਦ ਕਰ ਲੈ।
ਬੜੇ ਤਾਨੇ ਮੈਨੂੰ ਵੱਜਦੇ ਆ। ਮੰਨਿਆ ਕਿ ਮੈਂ ਗਰੀਬ ਘਰ ਦੀ ਆ, ਪਰ ਮੈਨੂੰ ਇੱਥੇ ਚੀਜ਼ ਹੀ ਨਹੀਂ ਦਿੰਦੇ ਹੈਗੇ ਜੀ ਮੈਂ।
ਏਦਾਂ ਕਰਕੇ ਤੇ ਇਹ ਦੀਦੀ ਨੂੰ ਬਾਅਦ ਚ ਤੈਨੂੰ ਇੱਥੋਂ ਪਿੱਛੋਂ ਆਣ ਕੇ ਫੜ ਲੈਣਾ, ਠੀਕ ਹੈ ਨਾ? ਸੀਨ ਹੋਣ ਡਿਆ ਸੀ। ਡੈਡੀ ਨੂੰ ਵੇਲਾ ਕਿੰਨਾ ਫਿਕਰ ਕੁੜੀ ਦਾ ਹੋ ਗਿਆ, ਕੀ ਹੋਇਆ?
ਚੱਲ ਹੁਣ ਤੁਸੀਂ ਥੋੜਾ ਜਿਹਾ ਵੀ ਵੇਖ ਕੇ ਥਾਂ ਨੂੰ ਮੂੰਹ ਸੁੱਟ ਕੇ ਤੇ ਚੱਲ ਜਿਓ, ਬਸ ਇੰਨਾ ਕੁ ਕਰ ਦਿਓ, ਠੀਕ ਆ। ਇਹਦਾ ਤਾਂ ਰੋਜ਼ ਦਾ ਹੀ ਕੰਮ ਹੋ ਗਿਆ ਵਾ।
ਹਾਂ।
ਅਸੀਂ ਇਹਨਾਂ ਇਹਨੇ ਸਾਡੇ ਘਰ ਵਾਲੇ ਇਹਦੇ ਤਾਂ ਕਿੰਨੀ ਮਿਹਨਤ ਲੱਗਦੀ ਆ। ਉਹੀ ਗੱਲ ਕਿ ਕੋਈ ਸਾਨੂੰ ਮੋਟਿਵ ਹੋਵੇ ਚੀਜ਼ ਕਰਨ ਦਾ ਤੇ ਫੇਰ ਹੀ ਕੋਈ ਕੰਮ ਕਰਦਾ ਵਾ। ਤੇ ਪਲੀਜ਼ ਸਾਰੇ ਜਾਣੇ ਸਪੋਰਟ ਕਰੋ ਦੀਦੀ ਨੂੰ ਪੂਰੀ ਤੋਂ ਪੂਰੀ। ਤੇ ਆ ਵੀ ਦੀਦੀ ਮੇਰੇ ਨਾਲ ਕੰਮ ਕਰ ਰਹੇ ਆ ਪੰਜਾਬੀ ਵਲੋਗ ਚੈਨਲ ਤੇ, ਇਹਨਾਂ ਨੂੰ ਵੀ ਇਹਨਾਂ ਦੇ ਚੈਨਲ ਦੇ ਵਲੋਗਸ ਆਉਂਦੇ ਆ। ਤੇ ਸਾਰਿਆਂ ਜਾਣਿਆਂ ਨੂੰ ਪਲੀਜ਼ ਸਪੋਰਟ ਕਰਨਾ ਪੂਰਾ। ਤੇ ਤੁਸੀਂ ਵੀ ਕਹਿ ਦਿਓ ਪਾਪਾ।
ਐਂਡ ਅਨੂ ਵਲੋਗ, ਡੇਰਾ ਪੰਜਾਬ, ਸਾਰੀ ਟੀਮ ਬਹੁਤ ਮਿਹਨਤ ਕਰ ਰਹੀ ਹੈ, ਸਵੇਰ ਦੇ ਲੱਗੇ ਨੇ। ਅਜੇ ਚਲੋ ਕੋਈ ਕਮੀਆਂ ਰਹਿ ਗਈਆਂ ਹੋਣਗੀਆਂ, ਉਹ ਅੱਗੇ ਤੋਂ ਅੱਗੇ ਜੋ ਤੁਸੀਂ ਕਮੈਂਟ ਕਰੋ ਕਿ ਆਹ ਕਮੀ ਰਹਿ ਗਈ, ਆਹ ਕਮੀ ਰਹਿ ਗਈ, ਮੇਰੀ ਆਵਾਜ਼ ਦੀ ਕਮੀ ਹੈ, ਤੇ ਉਹ ਵੀ ਕੱਢਾਂਗੇ ਹੌਲੀ ਹੌਲੀ। ਤੇ ਧੰਨਵਾਦ ਜੀ।